ਹੁਣ ਤੁਹਾਨੂੰ ਸੜਕਾਂ 'ਤੇ Toll ਵਾਲੀਆਂ ਲਾਈਨਾਂ ਵਿੱਚ ਨਹੀਂ ਖੜ੍ਹਨਾ ਪਵੇਗਾ, ਕਿਉਂਕਿ ਸੜਕਾਂ 'ਤੇ ਲੱਗੇ ਇਹ Toll ਬੰਦ ਹੋ ਰਹੇ ਹਨ। ਇਕੱਲੇ ਪੰਜਾਬ ਵਿੱਚ ਹੀ ਨਹੀਂ, ਸਾਰੇ ਦੇਸ਼ ਦੇ Toll ਪਲਾਜ਼ਿਆਂ ਨੂੰ ਸਰਕਾਰ ਬੰਦ ਕਰਨ ਦਾ ਪਲਾਨ ਬਣਾ ਰਹੀ ਹੈ। ਲਓ ਜੀ, ਵੋਟਾਂ ਵਾਲਾ ਕੰਮ ਹੋ ਗਿਆ ਪੂਰਾ ਤੇ ਸਰਕਾਰ ਵੀ ਬਣ ਗਈ ਤੇ ਸਾਰੇ ਮੰਤਰੀਆਂ ਨੂੰ ਆਪਣੇ ਆਪਣੇ ਮਹਿਕਮੇ ਵੀ ਮਿਲ ਗਏ। ਤੇ ਸਾਨੂੰ ਇਹ ਵੀ ਪਤਾ ਕਿ ਸੜਕਾਂ 'ਤੇ ਟਰਾਂਸਪੋਰਟ ਵਾਲਾ ਮਹਿਕਮਾ ਫਿਰ ਤੋਂ ਨਿਤਿਨ ਗਡਕਰੀ ਜੀ ਨੂੰ ਮਿਲ ਗਿਆ ਅਤੇ ਉਹਨਾਂ ਨੇ ਆਉਂਦਿਆਂ ਹੀ ਐਲਾਨ ਕਰ ਦਿੱਤਾ, ਹੁਣ ਤੁਹਾਨੂੰ ਸੜਕਾਂ 'ਤੇ Toll ਵਾਲੀਆਂ ਲਾਈਨਾਂ ਵਿੱਚ ਨਹੀਂ ਖੜ੍ਹਨਾ ਪਵੇਗਾ, ਕਿਉਂਕਿ ਸੜਕਾਂ 'ਤੇ ਲੱਗੇ ਇਹ Toll ਬੰਦ ਹੋ ਰਹੇ ਹਨ। ਆਪਾਂ ਸਾਰੇ ਜਾਣਦੇ ਹਾਂ ਕਿ ਸਾਡੇ ਦੇਸ਼ ਵਿੱਚ ਬਹੁਤ ਵਧੀਆ ਸੜਕਾਂ, ਹਾਈਵੇ ਬਣ ਗਏ ਹਨ ਤੇ ਜਿਨ੍ਹਾਂ ਨੇ ਇਹ ਬਣਾਏ ਹਨ ਉਹਨਾਂ ਨੇ ਇਹਦੀ ਲਾਗਤ ਵੀ ਪੂਰੀ ਕਰਨੀ ਸੀ। ਇਸੇ ਲਾਗਤ ਨੂੰ ਪੂਰਾ ਕਰਨ ਲਈ ਇਹਨਾਂ ਸੜਕਾਂ 'ਤੇ Toll ਲਾਏ ਗਏ ਸੀ। ਇਸ Toll ਤੋਂ ਲੰਘਣ ਵਾਲੇ ਪਰਚੀ ਕਟਾ ਕੇ ਅੱਗੇ ਲੰਘ ਜਾਂਦੇ ਸੀ ਤੇ ਜਦੋਂ ਕੋਈ ਬਿਨਾਂ ਪਰਚੀ ਕਟਾਏ ਲੰਘਣ ਦੀ ਕੋਸ਼ਿਸ਼ ਕਰਦਾ ਸੀ ਤਾਂ ਫਿਰ Toll 'ਤੇ ਲੜਾਈ ਝਗੜਾ ਵੀ ਅਕਸਰ ਹੀ ਹੋ ਜਾਂਦਾ ਸੀ, ਜਿਸ ਦੀਆਂ ਵੀਡੀਓ ਆਪਾਂ ਸਮੇਂ-ਸਮੇਂ 'ਤੇ ਸੋਸ਼ਲ ਮੀਡੀਆ 'ਤੇ ਦੇਖਦੇ ਰਹੇ ਹਾਂ। ਪਰ ਹੁਣ ਇਹ ਸਭ ਬੰਦ ਹੋਣ ਜਾ ਰਿਹਾ। ਇਕੱਲੇ ਪੰਜਾਬ ਵਿੱਚ ਹੀ ਨਹੀਂ, ਸਾਰੇ ਦੇਸ਼ ਦੇ Toll ਪਲਾਜ਼ਿਆਂ ਨੂੰ ਸਰਕਾਰ ਬੰਦ ਕਰਨ ਦਾ ਪਲਾਨ ਬਣਾ ਰਹੀ ਹੈ। ਨਾ ਹੁਣ Toll ਪਲਾਜ਼ੇ ਰਹਿਣੇ, ਨਾ ਹੀ ਉਹਨਾਂ 'ਤੇ ਲੱਗਣ ਵਾਲੀਆਂ ਲੰਬੀਆਂ-ਲੰਬੀਆਂ ਲਾਈਨਾਂ ਤੇ ਨਾ ਹੀ ਉੱਥੇ ਹੋਣ ਵਾਲੀਆਂ ਲੜਾਈਆਂ। ਇਹਨਾਂ ਸਾਰੀਆਂ ਚੀਜ਼ਾਂ 'ਤੇ ਠੱਲ੍ਹ ਪਾਉਣ ਲਈ ਸਰਕਾਰ ਇੱਕ ਨਵੀਂ ਤਕਨੀਕ ਲੈ ਕੇ ਆ ਰਹੀ ਹੈ। ਹੁਣ ਤੁਹਾਨੂੰ Toll 'ਤੇ ਰੁਕ ਕੇ ਗੱਡੀ ਦਾ ਟੈਕਸ ਨਹੀਂ ਭਰਨਾ ਪਵੇਗਾ, ਭਾਵ ਕਿ ਪਰਚੀ ਨਹੀਂ ਕਟਾਉਣੀ ਪਵੇਗੀ, ਕਿਉਂਕਿ ਹੁਣ ਗੱਡੀ ਦਾ ਟੈਕਸ ਉੱਪਰੋਂ satellite ਰਾਹੀਂ ਲੱਗਿਆ ਕਰੇਗਾ। ਤੁਹਾਡੀ ਕਾਰ ਜਿੰਨਾ ਚਿਰ ਹਾਈਵੇ 'ਤੇ ਰਹੇਗੀ, ਜਿੰਨੇ ਕਿਲੋਮੀਟਰ ਚੱਲੇਗੀ, ਤੁਹਾਨੂੰ ਸਿਰਫ ਓਨੇ ਦਾ ਹੀ Toll ਦੇਣਾ ਪਵੇਗਾ। ਪੁਰਾਣੇ ਸਿਸਟਮ ਵਿੱਚ ਜੇਕਰ ਤੁਸੀਂ 20 ਕਿਲੋਮੀਟਰ ਜਾਣਾ ਹੁੰਦਾ ਤੇ ਰਾਹ ਵਿੱਚ Toll ਪੈਂਦਾ ਤਾਂ ਤੁਹਾਨੂੰ ਮਜਬੂਰਨ ਉਸ Toll ਦੀ ਪਰਚੀ ਕਟਾਉਣੀ ਪੈਂਦੀ ਸੀ, ਭਾਵੇਂ ਕਿ ਅਗਲਾ Toll 100 ਕਿਲੋਮੀਟਰ 'ਤੇ ਆਉਂਦਾ ਹੋਵੇ ਤੇ ਤੁਸੀਂ ਸਿਰਫ 20 ਕਿਲੋਮੀਟਰ ਹੀ ਜਾਣਾ ਹੁੰਦਾ ਸੀ, ਪੈਸੇ 100 ਕਿਲੋਮੀਟਰ ਦੇ ਹੀ ਦੇਣੇ ਪੈਂਦੇ ਸੀ। ਪਰ ਹੁਣ ਅਜਿਹਾ ਨਹੀਂ ਹੋਵੇਗਾ। ਜੇਕਰ ਤੁਸੀਂ ਹਾਈਵੇ 'ਤੇ 20 ਕਿਲੋਮੀਟਰ ਚੱਲੇ ਹੋ ਤਾਂ ਤੁਸੀਂ ਸਿਰਫ 20 ਕਿਲੋਮੀਟਰ ਦੇ ਹੀ ਪੈਸੇ ਦੇਣੇ ਹਨ। ਇਸ ਕੰਮ ਲਈ ਸਰਕਾਰ ਵੱਲੋਂ ਸਾਡੀ ਗੱਡੀ ਵਿੱਚ ਇੱਕ ਟਰੈਕਿੰਗ ਡਿਵਾਈਸ ਲਾਈ ਜਾਵੇਗੀ, ਜਿਸ ਨਾਲ ਇਹ ਪਤਾ ਲੱਗੇਗਾ ਕਿ ਸਾਡੀ ਗੱਡੀ ਕਿੱਥੋਂ ਚੱਲੀ, ਕਿੱਥੇ ਰੁਕੀ, ਕਿੰਨੇ ਕਿਲੋਮੀਟਰ ਹਾਈਵੇ 'ਤੇ ਰਹੀ ਤੇ ਸਾਨੂੰ ਸਿਰਫ ਓਨੇ ਕਿਲੋਮੀਟਰ ਦਾ ਹੀ ਟੈਕਸ ਭਰਨਾ ਪਵੇਗਾ ਜਿੰਨੇ ਕਿਲੋਮੀਟਰ ਅਸੀਂ ਹਾਈਵੇ ਵਰਤਿਆ ਹੈ। ਇਸ ਦਾ ਫਾਇਦਾ ਸਾਨੂੰ ਸਭ ਨੂੰ ਹੋਵੇਗਾ, ਪਰ ਕੁਝ ਲੋਕਾਂ ਨੂੰ ਇਹਦਾ ਨੁਕਸਾਨ ਵੀ ਹੋਵੇਗਾ, ਜਿਹੜੇ VIP card ਬਣਾਈ ਫਿਰਦੇ ਸੀ ਜਾਂ ਕੋਈ ਫੇਕ ID ਦਿਖਾ ਕੇ Toll ਤੋਂ ਲੰਘ ਜਾਂਦੇ ਸੀ। ਹੁਣ ਇਹ ਸਾਰੇ ਕੰਮ ਬੰਦ ਹੋ ਜਾਣਗੇ।
ਤੇ ਨਾਲ ਹੀ ਬੰਦ ਹੋ ਜਾਣਗੀਆਂ Toll ਤੇ ਹੋਣ ਵਾਲੀਆਂ ਨਿੱਤ-ਨਿੱਤ ਦੀਆਂ ਲੜਾਈਆਂ। ਦੋਸਤੋ, ਇਹ ਕੰਮ ਅਚਾਨਕ ਹੀ ਨਹੀਂ ਹੋਇਆ। ਲਗਭਗ 1 ਸਾਲ ਪਹਿਲਾਂ ਇਹਦੀ ਖਬਰ ਆਈ ਸੀ ਕਿ ਸਰਕਾਰ ਇੱਕ ਨਵੀਂ ਤਕਨੀਕ ਲਿਆ ਰਹੀ ਹੈ, ਜਿਸ ਨਾਲ Toll ਉੱਪਰ ਹੋਣ ਵਾਲੀਆਂ ਲੜਾਈਆਂ ਜਾਂ ਟ੍ਰੈਫਿਕ ਜਾਮ ਨੂੰ ਖਤਮ ਕੀਤਾ ਜਾ ਸਕੇਗਾ। ਅਤੇ ਹੁਣ ਇਸ ਕੰਮ ਲਈ ਸਰਕਾਰ ਨੇ ਕਈ ਦੇਸ਼ੀ ਅਤੇ ਵਿਦੇਸ਼ੀ ਕੰਪਨੀਆਂ ਤੋਂ ਟੈਂਡਰ ਵੀ ਮੰਗ ਲਏ ਹਨ, ਜੋ ਕਿ satellite ਰਾਹੀਂ ਸਾਡੇ ਤੋਂ Toll ਲਿਆ ਕਰਨਗੇ। ਇਹ ਤਕਨੀਕ ਕਈ ਦੇਸ਼ਾਂ ਵਿੱਚ ਚੱਲ ਵੀ ਰਹੀ ਹੈ, ਪਰ ਆਪਾਂ ਤਾਂ ਇਹ ਦੇਖਣਾ ਕਿ ਸਾਡੇ ਦੇਸ਼ ਵਿੱਚ ਇਹ ਕਦੋਂ ਸ਼ੁਰੂ ਹੋਵੇਗੀ।